ਤੁਸੀਂ ਦੇਖ ਰਹੇ ਹੋ ਅੱਜ ਬਾਤਾਂ ਤੇ ਮੈਂ ਹਾਂ ਕੁਮਰਪ੍ਰੀਤ ਕੋਟ ਸਿਹਤ ਮੰਤਰੀ ਡਾਕਟਰ ਬਲਬੀ ਸਿੰਘ ਦੇ ਵੱਲੋਂ 46 ਨਵੀਂ ਐਂਬੂਲੈਂਸਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਤੁਬੇ ਕੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਸਿਹਤ ਵਿਭਾਗ ਦੇ ਲਈ 46 ਨਵੀਆਂ ਐਂਬੂਲੈਂਸਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ ਤੇ ਇਸ ਮੌਕੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਉਥੇ ਮੌਜੂਦ ਰਹੇ ਨੇ ਚੰਡੀਗੜ੍ਹ ਵਹ ਜਿਹੜਾ ਕੀ ਸਮਾਗਮ ਹੋਇਆ ਜਿੱਥੇ ਹਰੀ ਝੰਡੀ ਜਿਹੜੀ ਕੀ ਜਵਾਲੀ ਨਵੀਆਂ ਐਂਬੂਲੈਂਸਾਂ ਨੂੰ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਔਰ ਪਿੰਡਾਂ ਦੇ ਵਿੱਚ ਵੀ ਜਿਹੜਾ 20 ਮਿੰਟ ਤੋਂ ਘਟ ਕੇ ਸਾਡੀ ਕੋਸ਼ਿਸ਼ ਆ ਕਿ 15 ਮਿੰਟ ਤੇ ਆਜੇ। ਮਾਰਯੋਗ ਮੁੱਖ ਮੰਤਰੀ ਸਾਹਿਬ ਨੇ ਖੁਦ ਆਣਾ ਸੀ ਬਟ ਉਹਨਾਂ ਦੀ ਮਜਬੂਰੀ ਕਰਕੇ ਅਚਾਨਕ ਜਿਹੜੇ ਸੀਗਾ ਇੱਕ ਸਰਕਮਸਟਾਂਸਸ ਕਰਕੇ ਉਹਨਾਂ ਨੂੰ ਜਿਹੜਾ ਸੀਗਾ ਉਹ ਨਹੀਂ ਆ ਸਕੇ ਤੇ ਮੈਂ ਉਹਨਾਂ ਦੇ ਬਿਹਾਫ ਦੇ ਉੱਤੇ ਸਾਰੀਆਂ ਐਂਬੂਲੈਂਸ ਜਿਹੜੀਆਂ ਹੈਗੀਆਂ ਇਹ ਅਸੀਂ ਫਲੈਗ ਆਫ ਕਰਾਂਗੇ ਇਹ ਸਾਰੀਆਂ ਐਂਬੂਲੈਂਸ ਹਾਈ ਟੈਕ ਐਂਬੂਲੈਂਸਸ ਆ ਇਹਨਾਂ ਦੇ ਵਿੱਚ ਸਾਰੀ ਬੇਸਿਕ ਲਾਈਫ ਸਪੋਰਟ ਟ੍ਰੇਨਡ ਮੈਨ ਪਾਵਰ ਔਰ ਜਿਹੜੇ ਜਨ ਪਲੱਸ ਵਾਲੇ ਸਾਡੇ ਜਿਹੜੀ 108 ਦੇ ਨੰਬਰ ਦੇ ਨਾਲ ਹੀ ਸਾਰੀਆਂ ਇੰਟੀਗ੍ਰੇਟਡ ਹੈ ਜੀਪੀਐਸ ਇਨੇਬਲਡ ਹੈ ਤਾਂ ਇਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਐਮਰਜੈਂਸੀ ਸਹੂਲਤਾਂ ਹੋਰ ਵਧੀਆ ਮਿਲਣਗੀਆਂ ਸਮਾਨਾ ਸਮਾਨਾ ਹਾਂ ਉਹ ਮੈਂ ਕਰ ਰਹੇ ਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਮਾਣਾ ਗਏ ਸੀ ਤੁਹਾਨੂੰ ਪਤਾ ਹੋਵੇਗਾ ਕਿ ਪਿੱਛੇ ਉੱਥੇ ਇੱਕ ਬਹੁਤ ਭਿਆਨਕ ਹਾਦਸਾ ਹੋਇਆ ਸੀ ਜਿਹਦੇ ਵਿੱਚ ਇੱਕ ਟੈਂਕਰ ਦੇ ਵਿੱਚ ਕੈਂਟਰ ਜਿਹੜਾ ਹੁੰਦਾ ਰੇਤੇ ਵਾਲਾ ਔਰ ਇੱਕ ਸਕੂਲ ਦੀ ਜਿਹੜੀ ਵੈਨ ਸੀ ਉਹਦੇ ਚ ਐਕਸੀਡੈਂਟ ਹੋਇਆ ਸੀਗਾ ਜਿਹਦੇ ਚ 7 ਬੱਚੇ ਜਿਹੜੇ ਸੀਗੇ ਉਹ ਉਹਨਾਂ ਦੀ ਜਾਨ ਗਈ ਉਹਦੇ ਵਿੱਚ ਬਹੁਤ ਦੁਖਦਾਈ ਘਟਨਾ ਸੀ ਮਾਨਯੋਗ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਪੇਰੈਂਟਸ ਨੂੰ ਮਿਲ ਕੇ ਆਏ ਸੀ ਔਰ ਉਹਨਾਂ ਨੇ ਜਿਹੜੀਆਂ 7 ਐਮਬੂਲੈਂਸਸ ਆ ਉਹ ਉਹਨਾਂ 7 ਬੱਚਿਆਂ ਨੂੰ ਡੈਡੀਕੇਟ ਕੀਤੀਆਂ ਜਾਣਗੀਆਂ ਔਰ ਜਿਹੜੇ ਹੈਗੇ ਆ ਸਮਾਣੇ ਦੇ ਏਰੀਆ ਦੇ ਵਿੱਚ ਉਹਨਾਂ ਨੂੰ ਡਿਪਲਾਈ ਕੀਤਾ ਜਾਏਗਾ 11 ਐਂਬੂਲੈਂਸ ਪਟਿਆਲੇ ਦੇ ਵਿੱਚ ਚਾਰ ਲੁਧਿਆਣੇ ਦੇ ਵਿੱਚ ਤਿੰਨ ਫਤਿਹਗੜ੍ਹ ਸਾਹਿਬ ਬਾਕੀ ਸਾਰੇ 23 ਜ਼ਿਲ੍ਹਿਆਂ ਦੇ ਵਿੱਚ ਕਿਤੇ ਇੱਕ ਆ ਕਿਤੇ ਦੋ ਆ ਡਿਪੈਂਡਿੰਗ ਔਨ ਜਿੱਥੇ ਉਹਨਾਂ ਦੀ ਜਿਹੜੀ ਹੈਗੀ ਆ ਡਿਸਟੈਂਸ ਜੋ ਆਲਰੇਡੀ ਅਵੇਲੇਬਿਲਟੀ ਆ ਤੇ ਇਸ ਤੋਂ ਬਾਅਦ ਜਿਹੜਾ ਹੈਗਾ ਸਾਡਾ ਜਿਹੜੀ 371 ਐਂਬੂਲੈਂਸਸ ਉਹ ਦਿਨ ਰਾਤ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਹੈਗੀਆਂ ਸਿਹਤ ਸਹੂਲਤਾਂ ਦੇਣ ਗਿਆ ਐਮਰਜੈਂਸੀ ਸਵਾਵਾ ਦੇਣ ਗਿਆ ਸੋ ਮੈਂ ਇੱਕ ਵਾਰੀ ਸਾਰੇ মিডিਆ ਦਾ ਆਪਣੇ ਸਾਰੇ ਸਹਿਯੋਗੀਆਂ ਦਾ ਕਿਉਂਕਿ ਸੀਐਮ ਹਰਿਆਣਾ ਨੇ ਇੱਥੋਂ ਟੇਕ-ਆਫ ਕਰਨਾ ਇਸ ਕਰਕੇ ਥੋੜਾ ਜਿਹਾ ਟਾਈਮ ਦਾ ਕਨਸਟੈਂਟ ਹੈ ਤੇ ਮੈਂ ਇੱਕ ਵਾਰੀ ਫਿਰ ਤੁਹਾਡਾ মিডিਆ ਦਾ ਚੱਚੇ ਤੌਰ ਤੇ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਔਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੀਟ ਸਟ੍ਰੋਕ ਜਿਹੜਾ ਹੈਗਾ ਆਪਣਾ ਧਿਆਨ ਰੱਖੋ ਜਿਵੇਂ ਇੱਥੇ ਪੀਣ ਦੇ ਪਾਣੀ ਦਾ ਬੰਦੋਬਸਤ ਕੀਤਾ ਗਿਆ ਪਾਣੀ ਪੀਓ ਹਲਕੇ ਰੰਗ ਦੇ ਕੱਪੜੇ ਪਾਓ ਔਰ ਥੋੜੀ ਥੋੜੀ ਦੇਰ ਬਾਅਦ ਪਾਣੀ ਪੀਂਦੇ ਰਹਿਣਾ ਚਾਹੀਦਾ ਲੱਸੀ ਨਿੰਬੂ ਪਾਣੀ ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਜਦੋਂ ਗਰਮੀ ਹੋਵੇ ਜਾਂ ਛਤਰੀ ਦਾ ਇਸਤੇਮਾਲ ਕਰੋ ਜਿਹੜੇ ਮਜ਼ਦੂਰ ਆ ਕੱਪੜਾ ਗਿੱਲਾ ਕਰਕੇ ਸਿਰ ਤੇ ਰੱਖ ਸਕਦੇ ਆ ਆਪਣਾ ਧਿਆਨ ਰੱਖੋ ਜੀ ਟੇਕ ਕੇਅਰ ਐਂਡ ਹੋਪਫੁਲੀ ਆਪਾਂ ਫਿਰ ਬੜੀ ਜਲਦੀ ਜਿਹੜੇ ਨਵੇਂ ਸਾਡੇ ਇਨੀਸ਼ੀਏਟਿਵ ਆ ਬਹੁਤ سارے ਨਵੇਂ ਹਸਪਤਾਲ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਚਮਕੌਰ ਸਾਹਿਬ ਦਾ ਔਰ ਸਾਡੇ 7-8 ਹਸਪਤਾਲ ਜਿਹੜੇ ਹੈਗੇ ਆ ਉਹ ਬਿਲਕੁਲ ਮੁਕੰਮਲ ਹੈ ਉਹਨਾਂ ਦੇ ਮੈਨ ਪਾਵਰ ਦੀ ਡਿਪਲੋਇਮੈਂਟ ਚੱਲ ਰਹੀ ਆ ਬਹੁਤ ਜਲਦੀ ਆਪਾਂ ਮਿਲਾਂਗੇ ਬਹੁਤ ਬਹੁਤ ਧੰਨਵਾਦ ਹੁਣ ਆਪਾਂ ਐਂਬੂਲੈਂਸਸ ਨੂੰ ਫਲਾਗ